ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਜਾਨੀ ਕਿ sangha family ਵੱਲੋਂ। ਤੇ ਅੱਜ ਹੈਰੀ ਦੀ ਮਾਮੀ ਦਾ ਹੈਗਾ birthday ਤੇ ਆਪਾਂ ਦੇਣ ਲੱਗੇ ਆ ਸਰਪ੍ਰਾਈਜ਼। ਤੇ ਸਮਾਨ ਲੈ ਲਿਆ, ਕੇਕ ਲੈ ਲਿਆ। ਹੁਣ ਆਪਾਂ ਕੇਕ ਸੱਚ ਲੈਣ ਚੱਲੇ ਆ, ਲਿਆ ਨਹੀਂ ਹੈ ਨਾ ਜੇ, ਤੇ ਦੂਜਾ ਪੀਜੇ ਪੂਜੇ ਦਾ ਆਰਡਰ ਕਰ ਲਿਆ ਆ। ਤੇ ਹੁਣ ਆਪਾਂ ਦੇਖਦੇ ਆ, ਸਮਾਨ ਲੈ ਕੇ ਪਹੁੰਚਦੇ ਆ ਉੱਥੇ। ਤੇ ਅੱਜ ਦੇ ਬਲੌਗ 'ਚ ਬਣੇ ਰਹੀਓ, ਬਹੁਤ ਹੀ ਵਧੀਆ। ਉਹਨਾਂ ਦੇ ਨਾਲ ਹੀ ਦਿਓਲ ਸਾਹਿਬ ਦਾ ਨਾਮ ਲੈ ਦਿੱਤਾ ਕਿ ਕਹਿੰਦੇ ਨਾ ਉਹਨੂੰ ਕੇਕ ਵਾਲੇ ਨੂੰ ਵੀ ਲਿਖ ਦਿਓ ਮਾੜਾ ਜਿਹਾ ਬਈ ਥੋੜਾ ਜਿਹਾ ਇਹਦਾ ਵੀ birthday ਉਦਾਂ ਰਹਿ ਗਿਆ, ਨਾਲ ਹੀ ਇੱਥੋਂ ਕਟਾ ਦੇਣਾ।
ਮੇਰੇ ਤੋਂ ਵੀ ਨਹੀਂ ਕੇਕ ਕਟਾ।
ਹਾਂ, ਉਹੀ ਤਾਂ ਗੱਲ ਹੈ, ਇਹਦਾ ਵੀ ਚਾਅ ਜਿਹਾ ਲੈ ਜੂਗਾ। ਤੇ ਚੱਲਦੇ ਆ, ਬਣੇ ਰਹੀਓ ਅੱਜ ਬਲੌਗ ਦੇ ਵਿੱਚ। Okay bye. ਲਓ ਜੀ, ਹੁਣ ਇੱਥੇ ਸਾਡੇ ਪਿੰਡ ਆਏ ਸੀ ਕੇਕ ਲੈਣ। ਹੈਰੀ, ਦੱਸ ਵੀ ਆਪਣੇ ਮਾਮੀ ਲਈ ਕਿਹੜਾ ਕੇਕ ਲੈਣਾ? ਦੋਵਾਂ ਦੇ ਨਾਂ ਲਿਖਾ ਦੇਣੇ ਆ। ਹੈਂ, ਆ ਜਿਹੜਾ ਵੱਡਾ ਹੈ ਨਾ ਕੋਈ।
ਬਲੈਕ ਆ ਵੱਡਾ ਦੂਜਾ ਆ ਇਹ।
ਆਪਾਂ ਹੈਗੇ ਕਿੰਨੇ ਜਣੇ? ਸਰ ਵੀ ਜਾਵੇ ਦਿਓਲ ਸਾਹਿਬ, ਸਰ ਵੀ ਜਾਵੇ, ਫੇ ਇਹ ਨਾ ਹੋਵੇ ਉਹ ਮੂੰਹ ਹੀ ਲੱਭੜਿਆ।
ਹੂੰ ਮੈਨੂੰ ਤਾਂ ਆ ਵਧੀਆ ਲੱਗਾ।
ਹੂੰ
ਉਹ ਹੈਰੀ ਚਾਕਲੇਟ ਹੀ ਪੂਰਾ ਪੂਰਾ ਖਾਣਾ, ਤੂੰ ਉਹਦਾ ਚਾਕਲੇਟ ਖਾ ਲਾ।
ਤੇਰਾ ਕਿਹੜਾ ਹਿਸਾਬ ਕਿਤਾਬ ਆ?
ਹਾਂ,
ਹੁਣ ਫੇਰ ਤੁਹਾਡੀ ਕੁੰਡੀ ਅੜ ਗਈ।
ਮੇਰਾ ਉਹ ਤੁਸੀਂ ਦੱਸੋ ਕਿਹੜਾ ਦੋਨੇ ਕੀ ਕਰਨੇ ਆ?
ਦੋਨੇ ਹੀ ਲੈ ਲਓ ਫੇਰ, ਦੋਨੇ ਹੀ ਲੈ ਲਓ। ਆਪਾਂ ਕਿੰਨੇ ਜਣੇ ਆ ਸਾਰਿਆਂ ਨੇ?
ਤੁਸੀਂ ਦੱਸੋ ਕਿਹੜਾ ਤੁਸੀਂ, ਉਹ ਕਹੋ ਜਾਂ ਤਿੰਨਾਂ ਚੋਂ।
ਮੈਂ ਫੇਰ ਗਬਲਾ ਕਹਿ ਦਿੰਨਾ, ਹੋਰ ਕੀ ਆ।
ਲੈ
ਆਹੋ, ਦੱਸ ਹੈਰੀ, ਇੱਕ ਸਲਾਹ ਕਰਕੇ ਦੱਸੋ ਕਿਹੜਾ ਲੈਣਾ ਚਾਹੀਦਾ।
ਇਹ ਤਾਂ ਫੇਰ
ਜੇ ਦੋਨੇ ਲੈਣੇ, ਦੋਨੇ ਲੈ ਲਓ।
ਚਲ ਆਹ ਹੀ ਲੈ ਲਓ ਫਿਰ ਚਾਕਲੇਟ ਵਾਲਾ।
ਚਾਕਲੇਟ ਨਾ ਚਲ ਨਹੀਂ, ਇੱਕ ਨਾ ਸਾਰੇ ਜੂ।
ਹੂੰ
ਕਿੰਨੇ ਜਣੇ ਆਪਾਂ?
ਹਾਂ ਹਾਂ, ਆਪਾਂ ਕਿੰਨਾ ਕੁ ਹੋਰ ਵੀ ਸਮਾਨ ਉਹਨਾਂ ਨੇ ਵੀ ਆਰਡਰ ਕੀਤਾ ਹੀ ਹੋਣਾ ਕੁਛ ਵੀ
ਚਲੋ ਠੀਕ, ਚੱਕੋ ਫੇਰ।
ਹੂੰ ਇਹ ਭੱਜਾ ਆਇਆ ਈ ਓ।
ਕਿੱਥੋਂ ਆਇਆ ਕਾਕਾ? ਹੈਂ, ਕੀ ਖਾਣਾ ਕਾਕੇ ਨੇ?
ਕਾਕੇ, ਇਹ ਇਹਦੇ ਪਾਪਕੌਰਨ ਗੱਡੀ 'ਚ ਹੀ ਰਹਿ ਗਏ। ਚੱਲ ਹੈਰੀ ਬਾਅਦ 'ਚ ਲਿਆ ਦਿੰਦਾ ਆ।
ਕਾਕਾ ਕਿੱਥੋਂ ਆਇਆ? ਇਹ ਤਾਂ ਆਪਣੇ ਨਾਲੋਂ ਆਇਆ।
ਇੰਨਾ ਕੁਛ ਖਾਣ ਨੂੰ ਹੁੰਦਾ ਆ ਤਾਂ ਕਹਿੰਦਾ ਕਿ ਉਹ ਖਾਣੇ ਮੈਂ।
ਨਹੀਂ, ਕਾਲਿਓਂ ਆਇਆ ਆਪਣੇ ਨਾਲ, ਕਾਲੇ ਸਿੰਘਿਆਂ ਤੋਂ।
ਆਹਾਂ, ਸਮਰ ਉੱਥੋਂ ਆਇਆ।
ਹੂੰ ਝੂਲਾ ਤੈਨੂੰ ਉੱਥੇ ਲੈ ਜਾਣਾ।
ਅੱਛਾ,
ਹੈਪੀ birthday ਜੀ।
Thank you ਜੀ।
Happy birthday.
ਉਹ ਤਾਂ ਭੱਜਾ ਗਿਆ ਵਿਚਾਰਾ।
ਹੋਰ ਸਤਿ ਸ਼੍ਰੀ ਅਕਾਲ।
ਵਰਤ ਰੱਖਿਆ,
ਉਹ ਕਹਿੰਦਾ ਮੈਂ ਅੱਜ ਕੁਛ ਨਹੀਂ ਖਾਣਾ ਹੈਗਾ।
ਇੱਥੇ ਧੁੱਪ ਸੇਕ।
ਵਰਤ ਰੱਖਿਆ ਕਿਹੜਾ?
ਆਹਾਂ, ਦੇਖੀ ਤਾਂ ਹੁਣ
ਖਾਣ ਵਾਲਾ, ਖਾਣ ਵਾਲਾ ਵਰਤ ਰੱਖਿਆ।
ਖਾਣ ਵਾਲਾ।
ਹੂੰ
ਇਹਨੂੰ ਆ ਛੁੱਟੀ ਸੀ ਤੈਨੂੰ ਸਮਰ, ਸਕੂਲ ਨਹੀਂ ਗਿਆ?
ਕਾਹਦੀ ਛੁੱਟੀ ਸੀ?
ਅੱਜ ਤਾਂ ਮੇਰੀ ਮੰਮੀ ਦਾ ਜਨਮ ਹੋਇਆ ਸੀ ਤੇ ਅੱਜ ਮੈਂ ਸਕੂਲੇ ਕਿਉਂ ਜਾਣਾ?
ਛੁੱਟੀ ਆਹੋ, ਤਾਂ ਛੁੱਟੀ ਆ। ਪੇਪਰ ਪੈਂਦੇ ਸਕੂਲੇ ਨਾ, ਤਾਂ ਛੁੱਟੀ ਆ।
ਪੇਪਰ ਇਹਦੇ ਵੀ ਪੈਂਦੇ ਆ?
ਇਹਦੇ ਨਹੀਂ ਹੱਲੇ ਪੈਂਦੇ, ਹਲ ਤਾਂ ਹੁਣ ਹੋਏ ਚਾਰ ਦਿਨ ਸਕੂਲੇ ਜਾਣਾ।
ਜਿੱਦਾਂ ਤੁਹਾਨੂੰ ਸਹੀ ਲੱਗਦਾ।
ਧੁੱਪੇ ਬਹਿਣਾ, ਧੁੱਪੇ ਬੈਠੋ।
ਲਓ ਜੀ, ਕੇਕ ਤਿਆਰ।
ਆ ਦੇਖ ਲੈ ਕਿੰਨੇ ਸਸਤੇ ਚ ਸਾਰਦੇ ਆ।
ਤੇ ਦੋਨੇ ਜਣੇ।
ਅੱਧਾ ਕਿਲੋ ਚ ਹੀ ਸਾਰਨਾ ਕਹਿੰਦੇ।
ਸਾਡਾ ਦੋਨਾਂ ਦੇ ਨਾਲ।
ਨਹੀਂ ਕਿਹੜਾ ਰੱਜਣਾ ਉਹਦੇ। ਸਮਰ ਨੇ ਕੇਕ ਕੱਟ ਵੀ ਦਿੱਤਾ ਤੇ ਲੱਗ ਗਈ। ਸਮਰ ਨੇ ਪਹਿਲਾਂ ਹੀ ਕੱਟਤਾ ਕੇਕ, ਉਹ ਪਹਿਲਾਂ ਹੀ ਲੱਗ ਗਈ ਕਰ।
ਮੇਰੇ ਮੂੰਹ ਵੱਲ ਨੂੰ ਨਾ ਕਰਦੇ ਹੋਰ ਏਦਾਂ ਕੌਣ ਚਲਾਉਂਦਾ ਹੁੰਦਾ ਹੈ?
ਉਹ ਤਾਂ ਨੂੰ ਆ, ਉਹ ਸਦਾਈ ਆ। ਹਾਂ, ਉੱਪਰ ਨਾ ਵਿੱਚ ਪੈ ਜਾਵੇ। ਹੈਪੀ, ਚਲੋ ਕੱਟ ਕੱਟ ਸਾਹਮਣੇ ਸਮਰ ਚੱਲ। Happy birthday to you, happy birthday to you, Happy birthday to you, happy birthday to you.
ਕਿੱਦਾਂ ਆਉਂਦਾ?
ਏਦਾਂ ਵੀ ਕਹੋ ਨਾ ਨਾਲ ਨਨਾਣ ਭਰਜਾਈ।
ਨਨਾਣ ਪਰ ਜਾਂ ਕਿੱਦਾਂ ਡੈਡੀ ਕਹਿਣਾ?
ਨਨਾਣ ਭਰਜਾਈ।
ਹੈ?
ਨਨਾਣ ਭਰਜਾਈ।
ਹਾਂ, ਕੇਕ ਇੱਧਰ ਲਿਆਈ।
ਹਾਂ।
ਚਮਚਿਆਂ ਨਾਲ ਕੇਕ।
ਹਾਂ।
ਸੰਮਾ ਆਉਂਦਾ ਹੀ ਨਹੀਂ ਲੱਗੇ ਓਏ।
ਸਮਰ ਚੱਲ।
ਇਹਨੇ ਬਾਅਦ ਚ ਖਾਣਾ ਕੱਲੇ।
ਸੰਗ ਦਾ ਸਮਰ।
ਆ ਜਾ।
ਨਾ ਛੇੜੀ ਨਾ, ਉਹ ਪਿੱਛਿਆ ਪਿਆ। Happy birthday to you. ਮੱਥਾ ਮੰਨੂ ਦਾ ਵੀ ਡੰਮਿਆ।
ਆ ਜਾ।
ਉਹ ਸੋਚਦਾ ਇਹ ਕਿੰਨੇ ਸਾਲਾਂ ਦੀਆਂ ਹੋ ਗਈਆਂ।
ਉਹ ਕਹਿੰਦਾ ਮੇਰਾ birthday.
ਆ ਜਾ।
ਅਗਲੇ ਮਹੀਨੇ ਸਮਰ ਦਾ ਜਨਮ ਦਿਨ।
ਹਾਂ।
ਸਾਨੂੰ ਚੜਿਆ ਸੋਲ੍ਹਵਾਂ ਸਾਲ।
ਸੋਲ੍ਹਵਾਂ।
ਦੋਨਾਂ ਨੂੰ ਹੀ।
ਉਹ
ਹਨਾ?
ਸਮਰ ਨੂੰ ਸੋਲ੍ਹਵਾਂ ਸਾਲ ਚੜ ਗਿਆ, ਮੁੱਛਾਂ ਆਈਆਂ ਹੀ ਨੇ।
ਏਦਾਂ ਬੈਠਾ।
ਸਮਰ ਤੇ ਦਾੜੀ ਆਈ ਆ। ਹਾਂ, ਉਹਦੇ ਤਾਂ।
ਸਮਰ ਸੋਚਦਾ ਹੈ, ਉਹ ਸਮਰ ਸੋਚਦਾ ਹੈ, ਕੰਨ ਕੀ ਡਈਆਂ ਹੈ, ਕੀ ਦਿਮਾਗ ਕਰਾ ਹੈ।
ਸਮਰ ਕਹਿ ਦੇ ਕੋਈ ਗੱਲ।
ਸਮੇ ਆ ਜਾ।
ਹੈਪੀ ਬਰਥਡੇ ਤੇ ਕਹਿੰਦੇ ਸਮਰ ਕੇਕ
ਸਮੇ ਆ ਜਾ, ਸਮੇ ਉਰੇ ਆ।
ਜਾ ਬਸ, ਚੱਲ ਜਾ ਲਾਗੇ ਚੱਲ ਜੀ।
ਕੇਕ ਤਾਂ ਖਿਲਾ ਦੇ।
ਵੇ ਇਦਾਂ ਥੋੜਾ ਹੁੰਦੀ ਆ, ਫੇਰ ਅਸੀਂ ਆਇਆ ਨਹੀਂ ਕਰਨਾ।
ਆ ਜਾ, ਆ ਜਾ।
ਹਾਂ, ਉਹਨੇ ਨਹੀਂ ਆਉਣਾ। ਦੇ ਦੋ। ਚੱਲ ਮੰਮੀ, ਪਾ ਲਈਏ।
ਜਦੋਂ ਫਿਰ ਤੇਰਾ birthday ਆਇਆ, ਉਦੋਂ ਵੀ ਨਹੀਂ ਅਸੀਂ ਕਟਾਉਣਾ।
ਤੇਰਾ ਵੀ ਥੋੜਾ ਜਿਹਾ ਨੂੰ ਆ ਜਾਣਾ।
ਥੋੜਾ ਥੋੜਾ ਪਾ ਲਓ ਪਲੇਟਾਂ, ਬਾਕੀ ਡੈਡੀ ਨੂੰ ਰੱਖ ਦੋ ਮੂਹਰੇ।
ਆ ਡੈਡੀ ਨੂੰ ਆਸਾ ਡੈਡੀ।
ਮੰਨ ਗਿਆ।
ਖਾ ਲਾ, ਖਾ ਲਾ।
ਹੈ ਕੇਕ।
ਖਾ ਲਾ, ਖਾ ਲਾ, ਖਾ ਲਾ। ਲੈ, ਖਾਂਦਾ ਹੀ ਨਹੀਂ ਉਹ। ਦੇਖੀ।
ਦੇਖੀ, ਅੱਖ ਚ ਵੱਜ।
ਉਹ ਖਾ ਲੂ, ਹੁਣ ਖਾਊਗਾ।
ਹਾਂ, ਲੱਗਾ ਜਾਣਾ ਉਹਨੇ ਉਹਨਾਂ।
ਆਹ ਦੇ ਉੱਤੇ ਲਿਖਿਆ ਹੁੰਦਾ, ਖਾ ਲੈ ਇਹ।
ਚਾਕਲੇਟ ਹੈ।
ਰਹਿਣ ਦੇ।
ਓਏ ਹੱਥ ਨਾ ਲਾਈ, ਖਾ ਲਾ।
ਸੌਂ ਖਾਦੀ। ਸ਼ਮਰ ਕਹਿੰਦਾ ਮੈਂ ਨਹੀਂ ਖਾਣਾ ਕੇਕ।
ਕੌਣ ਕਹਿੰਦਾ ਮੈਂ
ਆ ਜਾ।
ਕੌਣ?
ਆ ਲੈ, ਫੜ ਲੈ ਜਾ।
ਉਹ ਜੱਚੀ ਗਲਾਵੇ, ਇੱਥੇ ਆਵੇ।
ਆ ਜੱਸੀ ਖਲਾਊਗੀ।
ਲੈ ਫੜਾ, ਕੀ ਖਾਣਾ?
ਆ ਫੜਾਉਣਾ ਖਾਓ।
ਨਹੀਂ, ਇਹ
ਜੱਸੀ ਮੰਨੂ ਖਾਣਾ।
ਹਾਂ, ਜੱਸੀ ਮੈਨੂੰ ਖਾਣਾ ਇਹਨੇ।
ਹੁਣ ਆਪਾਂ ਕਰ ਲਈਏ ਸਰਵ।
ਨਹੀਂ, ਫੇਰ ਵੀ ਵਾਧੂ ਸਰ ਜਾਣਾ। ਮੈਂ
ਨਹੀਂ ਨਹੀਂ, ਆਪਾਂ ਜਿੰਨੇ ਕੁ ਹੈਗੇ ਨਾ ਵਧੀਆ।
ਬਾਕੀ ਡੈਡੀ ਨੇ ਮੇਲੇ ਤੋਂ ਸੱਦ ਲੈਣੇ ਦਸ ਪੰਦਰਾਂ ਜਣੇ, ਕਿ ਨਹੀਂ ਡੈਡੀ?
ਆ ਵਾ ਮੇਲੇ ਸਾਥ।
ਅੱਜ ਬੋਲਦਾਂ ਦਾ ਮੇਲਾ ਇੱਥੇ ਵੀ ਆ ਬਰਮਾਲੀਪੁਰ।
ਹਾਂ
ਆਹ
ਕੱਲ ਇੱਕ ਵਿਚਾਰਾ ਕੱਟਾ ਮਰ ਗਿਆ ਇੱਥੇ, ਪਤਾ ਨਹੀਂ ਅਟੈਕ ਹੋ ਗਿਆ ਉਹਨੂੰ ਕਹਿੰਦੇ।
ਹਾਂ, ਟੈਗ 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 ਹੀ ਆ।
ਹੂੰ ਆ ਕਰੀ ਮੈਂ ਪਲੇਟ
ਹੂੰ ਪਸ਼ੂਆਂ ਨੂੰ ਵੀ ਤੁਹਾਨੂੰ ਪਤਾ ਹੀ ਆ,
ਕਿੰਨੇ ਹੋਰ ਪਲੇਟਾਂ
ਜ਼ੋਰ
ਹੈਗੇ ਦੋ ਪਲੇਟਾਂ
ਪਾਉਣਾ?
ਲੱਗ ਜਾਂਦਾ।
ਹੈਗੀਆਂ, ਦੋ ਹੈਗੀਆਂ ਹੋਰ, ਦੋ ਹੈਗੀਆਂ ਨੇ ਹੋਰ।
ਦੋ ਹੋਣੀਆਂ ਹੋਰ।
ਹੈਰੀ ਭਿੰਦਰ ਹੈਗੇ।
ਹਾਂ, ਤੇ ਦੇਣ ਵਾ ਕਿ ਦੇਣ ਪਾਓ।
ਨੂੰ ਆ ਕਿਹਦਾ ਫੜਾਓ ਇਹਨਾਂ ਨੂੰ। ਹੈਰੀ ਨੇ ਕੀ ਲੈਣਾ ਹੁਣ?
ਇੱਕ ਉਹ ਇਹਨੂੰ ਦੇ, ਆ ਹੈਰੀ ਨੂੰ ਦੇ ਦੇ।
ਆਹ ਵਾਲੇ ਚ
ਆ ਰਾਜਾ ਦੇ।
ਇੱਥੇ ਹੈਰੀ ਨੂੰ ਪਾ।
ਹੈਰੀ ਕਹਿੰਦਾ ਮੈਨੂੰ ਆ ਗੱਬੇ ਗਲਾ ਗੱਬਲਾ ਗੱਬਲਾ ਕੱਢ ਕੇ ਦੇਣਾ ਇੰਨੀ ਕਰੀਮਾਂ।
ਨਹੀਂ, ਤੂੰ ਸਾਰਿਆਂ ਨੂੰ ਮੈਸ ਕਰਕੇ ਦਿੰਦੀ ਥਾਂ ਇਹ।
ਨਹੀਂ ਨਹੀਂ, ਸਾਰਿਆਂ ਨੂੰ ਦਿੱਤਾ ਆ। ਆ ਲੈ ਹੈਰੀ, ਚਮਚਾ ਲੈ ਲਾ।
ਬਸ
ਆ ਲੈ।
ਹੋਰ
ਬਸ ਇੱਕ ਮੰਨੂ, ਇੱਕ ਤੂੰ ਆ, ਦੋ
ਬਸ।
ਜੱਸੀ,
ਪਲੇਟਾਂ ਹੈਗੀਆਂ।
ਇੱਕ ਮੰਨੂ ਇੱਕ ਤੂੰ।
ਇੱਕ ਮੰਨੂ ਤੇ ਜੱਸੀ ਕਹਿਣਾ। ਮੈਂ ਚਮਚਾ ਲਿਆਉਣੀ।
ਆ ਆਪਣੇ ਹੱਥ ਨਾਲ ਫੜ ਕੇ ਖਾ ਲਾ ਤਾਂ।
ਨਾ ਵੀ ਸਰ ਗਿਆ ਕਿ ਸਾਰਿਆਂ ਦਾ ਕਹਿੰਦੇ ਛੋਟਾ।
ਉਹ
ਨਹੀਂ ਨਹੀਂ, ਸਰ ਗਿਆ।
ਆਹਾ,
ਆ ਹੈਰੀ ਲੈਣਾ ਹੋਰ ਤੂੰ ਮੇਰੇ ਕੋਲ?
ਚਲੋ ਕੇਕ ਖਾਣਾ?
ਆ ਮੈਂ ਦੂਸਰਾ ਕੀਤਾ ਜਿਹੜਾ ਜੂਠਾ ਪਹਿਲਾਂ।
ਖਾਣਾ ਕੇਕ ਹੈ?
ਆ ਲੈ, ਆ ਪਾ ਦੇ।
ਖਾਣਾ
ਥੋੜਾ ਹੀ ਪਾਈਓ।
ਮਾਰੀਨ ਕੀ ਪਾਈ ਇਧਰ ਕੋ ਕਰੀਮ ਜੀ ਭਾਵੇਂ ਨਾ ਹੀ ਪਾਈ।
ਹੈ ਹੀ ਕਰੀਮ ਆ।
ਏਦਾਂ ਪਾਵਾਂ?
ਆਹ ਕੋਈ
ਆ
ਆ ਦੇਖੀ, ਇੰਨੀ ਕੁ ਤਾਂ ਕਰੀਮ ਹੀ ਆ ਆਹ।
ਕਲੰਪ ਜੀ ਆ।
ਇੱਧਰ ਨੂੰ ਪਾ ਦੇ ਮਨੇ ਬਸ।
ਅੱਛਾ, ਦਿੰਨੀ ਆ।
ਸੌਸ ਤਾਂ ਕੱਢੀ ਨੀ।
ਲੋ ਜੀ, ਪੀਜੇ, ਬਰਗਰ।
ਇਹ ਬਰਗਰ ਚਾਹੀਦਾ ਮੈਨੂੰ।
ਆ ਲੋ ਪੀਜੇ।
ਬਰਗਰ।
ਕੀ?
ਆਹ ਏਦਾਂ ਪਾਈ ਚਿੱਲੀ ਫਲੇਕਸ।
ਅੱਛਾ, ਇਦਾਂ ਪਾਈ ਦੀ ਆ।
ਹੂੰ, ਪੂਰੀ ਐਨ ਭਰ ਕੇ।
ਹੈਰੀ ਤੂੰ ਕਿੰਨੀਆਂ ਮਿਰਚਾਂ ਖਾਣੀਆਂ ਵੇ?
ਨਹੀਂ ਨਹੀਂ ਖਾਣੀ।
ਅਸੀਂ ਨਹੀਂ ਖਾਣੀ ਮੈਂ।
ਹੈਰੀ ਬਹੁਤ ਮਿਰਚਾਂ ਖਾਂਦਾ ਸੱਚੀ।
ਸਵੇਰ ਨੂੰ ਸੀ ਸੀ ਕਰੂਗਾ।
ਹਾਂ ਲੋ।
ਬਰਗਰ,
ਤੇ ਬਰਗਰ ਦੋ ਮੇਰਾ।
ਬ੍ਰੈਡ ਪਕੌੜਾ
ਲੈ ਬ੍ਰੈਡ ਪਕੌੜਾ ਲੈ।
ਜਾਣ ਕੇ ਕਹਿੰਦਾ।
ਉਹ ਜਿਹੜਾ
ਉਹ ਕਿੱਥੇ ਸੌਸ
ਕੌਣ
ਆ?
ਆ ਪੀਣਾ ਹੀ ਆ।
ਕੀ ਆ? ਪੀਜ਼ਾ ਹੀ ਆ ਇਹ, ਹੋਰ ਕੀ ਆ? ਨਾ।
ਬਰਗਰ ਤੇਰਾ ਕੱਲੇ ਦੇ।
ਗਾਣਾ ਸੁਣਾ।
ਨਾ ਦੇ।
ਨੀ ਸੱਪ ਹੀ ਦਿੰਦਾ ਆ ਸਪੇਰਿਆਂ ਦੇ ਵਿੱਚ ਤੂੰ ਅਖਬਾਰ ਰੰਗ ਦੀ ਕੀ ਗੱਲ ਕਰਦੀ?
ਹਾਏ, ਕਿੱਦਾਂ? ਦੁਬਾਰਾ ਸੁਣਾ।
ਨਾ ਦੇ ਦੁਬਾਰਾ।
ਨਹੀਂ ਅੱਖਾਂ ਨਹੀਂ ਸੱਪ ਹੀ ਅੜ ਦਿੰਦਾ ਆ ਸਪੇਰਿਆਂ ਦੇ ਵਿੱਚ, ਤੂੰ ਅੱਖਾਂ ਵਾਲਾ ਡਾਂਗ ਦੀ ਕੀ ਗੱਲ ਕਰਦੀ?
ਨਾ,
ਸੱਪ
ਉਹ ਵੀ ਸੁਣਾ ਦੇ ਤਿੰਨ
ਕਹਿੰਦਾ ਸੱਪ ਛੱਡ ਦਿੰਨਾ ਮੈਂ ਸਪਾ।
ਛੱਡ ਦੇ।
ਤਿੰਨ ਰੰਗ ਨਹੀਂ ਲੱਭਣੇ ਬੀਬਾ ਅਗਲੇ ਜਵਾਨੀ ਦੇ ਮਾਪੇ।
ਹੂੰ, ਲੈ ਹੈ ਸਿੰਗਰ ਆ ਮੁੰਡਾ।
ਸਿੰਗਰ ਆ ਮੁੰਡਾ।
ਦੇਖ ਲੈ, ਭੂਆ ਕਹਿੰਦਾ ਗਾਣਾ ਸੁਣਾਵਾਂ।
ਹੁਣ ਤੁਸੀਂ ਢੋਲਕੀਆਂ ਵਜਾਉਣੀਆਂ ਸਿੱਖੋ, ਸਿੰਗਰ ਤੁਹਾਡੇ ਹੋ ਗਿਆ।
ਹਾਂ।
ਇਹ ਭੂਆ ਵੀ ਆਉਂਦੀ ਨਾਲ ਹਨਾ।
ਆ ਲੈਣਾ ਹੋਰ ਕਿ ਬਰਗਰ ਲੈਣਾ?
ਉਹ ਰਹਿ ਗਿਆ ਸਾਰਾ ਸਮਾਨ, ਇੱਥੇ ਹੀ ਰਹਿ ਗਿਆ। ਉਹ ਸਮਾਨ ਸਾਰਾ ਇੱਥੇ ਰਹਿ ਗਿਆ।
ਸਮਾਨ ਸਾਰਾ ਪੀਜ਼ਾ ਨਿਕਲ ਗਿਆ, ਪਾ ਡੈਡੀ ਨੂੰ ਬ੍ਰੈਡ ਕੱਲਾ ਦੇਣ ਲੱਗੇ ਸੀ।
ਚੀਜ਼ ਜੋ ਜੰਮੀ ਤਾਂ ਕਰਕੇ।
ਹੂੰ।
ਆ ਲੈ ਲਓ ਦੋ ਜਿਹਨੇ ਲੈਣੇ ਆ।
ਮਿਲਿਆ ਨਹੀਂ।
ਰਾਜ ਲੈਣਾ?
ਭਾਜੀ ਨੂੰ ਰੱਖ।
ਮੈਂ ਤਾਂ ਬਰਗਰ ਆ ਲੈ ਲਓ।
ਭਾਜੀ ਨੂੰ ਰੱਖ ਦੋ।
ਰੱਖ ਤਾ।
ਹੂੰ ਹੂੰ
ਬਰਗਰ ਦੇ ਦੋ।
ਕਿਹੜਾ ਅਵੇ?
ਪਹਿਲਾਂ ਅਸੀਂ ਖਾਦੇ ਪੀਜ਼ੇ ਤਾਂ ਹੁਣ ਅਸੀਂ ਖਾਣ ਲੱਗੇ ਹਾਂ ਬਰਗਰ। ਹੁਣ ਦੇ ਲੈ।
ਅੱਧਾ ਹੀ ਬਰਗਰ ਖਾਦਾ, ਅੱਧਾ ਹੈਰੀ ਨੇ ਵੀ ਛੱਡਤਾ, ਦਿਓਲ ਸਾਹਿਬ ਵੀ ਅੱਧਾ। ਪਤਾ ਕੀ, ਖੁਰਾਕਾਂ ਥੋੜੀਆਂ, ਰੌਲਾ ਜ਼ਿਆਦਾ ਪਾਇਆ ਹੁੰਦਾ ਇਹਨਾਂ ਦਾ। ਉਹ ਵੀ ਲਿਆ, ਉਹ ਵੀ ਲਿਆ।
ਨਾ ਇੱਕ ਭਾਵੇਂ ਪੂਰਾ ਰੱਖ ਲੈਂਦਾ
ਹੋਰ ਦੱਸ ਲਾ ਹੁਣ ਕੁਛ ਚਾਹੀਦਾ ਪੀਜ਼ਾ ਪਰ ਫੇਰਾਂ ਕੀ ਆ ਕਿ ਨਹੀਂ ਜੱਸੀ?
ਹੂੰ, ਹੋਰ ਵੀ ਬਾਕੀ ਰਹਿੰਦੀ ਪਰ
ਆਹੋ, ਮੁੜ ਕੇ ਨਾ ਕਵੇ ਵੀ ਉਹ ਨਹੀਂ ਮਿਲਿਆ, ਆਹ ਨਹੀਂ ਮਿਲਿਆ।
ਹਾਂ,
ਨਹੀਂ, ਤੁਸੀਂ ਅੱਜ ਨਹੀਂ ਕਹਿਣਾ।
ਖਾ ਵੀ ਪੀਜ਼ਾ ਵੀ।
ਅੱਜ ਨਹੀਂ ਖਾਣਾ, ਅੱਜ ਖਾ ਲਿਆ।
ਕਿਆ ਖਾਵੇ ਵੇ ਖਾ।
ਖਾ ਲਿਆ ਆ।
ਹੂੰ
ਮੈਂ ਵੀ ਨਾ।
ਕੀ ਕਰਦਾ ਆ ਤੂੰ?
ਹੁਣ ਧੁੱਪੇ ਬਹਿ ਗਏ ਹਨਾ ਪਾਪਾ?
ਜੱਗ ਦਾ ਮੂੰਹ ਲਾ ਦੇਣਾ ਆ।
ਹੈਂ, ਧੁੱਪੇ ਬਹਿ ਗਏ ਹੁਣ।
ਹੂੰ
ਸਾਰੇ ਤਾਂ ਆਪਾਂ ਨੂੰ ਭੱਜਦੇ ਆ।
ਹੋਰ ਹੁਣ ਨੇਸਤੀ ਚੜ ਗਏ।
ਮੰਮੀ ਨੇ ਚਾਹ ਰੱਖੀ, ਦੁੱਧ ਪਾਉਣ ਨੂੰ ਇੱਧਰ ਨੂੰ ਲਈ ਆਉਂਦੀ ਆ ਵੀ ਚਾਹ ਤਾਂ ਅੰਦਰ ਰੱਖੀ ਆ।
ਆਏ ਜੇ ਕਹਿੰਦੀ ਜੇ ਪਰੌਣਾ ਘੁੱਟ ਪੀ ਲੈਂਦਾ ਫਿਰ ਪੀ ਲੈਂਦੇ।
ਹੁਣ ਨੇਸਤੀ ਪੈ ਗਈ ਆ ਖਾ ਪੀ ਕੇ, ਤਾਂ ਹੁਣ ਧੁੱਪ ਸੇਕਣ ਡਏ ਆ, ਤਾਂ ਹੁਣ ਚਾਹ ਪੀਵਾਂਗੇ।
ਹੂੰ।
ਕੁੱਤੇ ਨੂੰ ਇਹਨਾਂ ਪੈ ਜਾਂਦੀ ਹੈ ਨੀਸ ਦੀ।
ਬਿੰਦੇ ਨੇ ਪੀਣੀ ਚਾਹ?
ਹੂੰ
ਪਾਪਾ ਵੀ ਪੀਊਗਾ ਹੀ।
ਚਾਹ ਪੀਣੀ?
ਹੂੰ
ਆਹੋ
ਧੁੱਪ ਪੈਂਦੀ ਅੱਖਾਂ 'ਚ।
ਹਨਾ, ਥੋੜੇ ਦਿਨਾਂ ਨੂੰ ਹੋਰ ਆ ਧੁੱਪ।
ਮੂੰਹ ਹੀ ਉਧਰ ਨੂੰ ਕੀਤਾ ਆ ਸੂਰਜ ਵੱਲ।
ਨਹੀਂ, ਥੋੜੇ ਦਿਨ ਹੋ ਰਿਹਾ, ਧੁੱਪ ਲੱਭਣੀ
ਬਸ
ਨਹੀਂ ਨਹੀਂ, ਉਹ ਅੱਜ ਹੀ ਮੈਨੂੰ ਅੱਜ ਹੀ
ਨਹੀਂ।
ਧੁੰਦਾਂ ਸ਼ੁਰੂ।
ਗੋਰਾ ਪਿਆ, ਅੱਜ ਹੀ ਦਾ।
ਲਓ ਜੀ, ਦਿਓਲ ਸਾਹਿਬ ਹੁਣ ਲੈਣ ਲੱਗੀ ਆ ਬਰਮਾਲੀਪੁਰ, ਤਾਂ ਅਸੀਂ ਚੱਲੇ ਆ। ਤੇ ਦਿਓਲ ਸਾਹਿਬ ਹੁਣ ਸਾਡੇ ਆਉਂਦਿਆਂ ਨੂੰ ਮੱਕੀ ਦੀਆਂ ਰੋਟੀਆਂ, ਸਰੋਂ ਦਾ ਸਾਗ ਤੇ ਨਾਲ ਉਹ ਦੂਜਾ ਕੀ ਕਹਿੰਦੇ ਹੁੰਦੇ ਆ, ਡੋਲੂ ਚ ਭਰ ਵੀ ਲਿਆਈ, ਦੋ ਦਿਨ ਖਾਵਾਂਗੇ।
ਹੂੰ। ਹਾਂ ਹਾਂ ਆ ਸਹੀ ਆ, ਸਹੀ ਆ।
ਇਹਦਾ ਚੰਗਾ ਸੂਤ ਆਇਆ, ਬਣਾਉਣਾ ਨਹੀਂ ਪੈਂਦਾ ਇਹਨੂੰ।
ਆ ਮੰਮੀ ਹੁਣੀ ਬਣਾ ਕੇ ਤੇ ਡੋਲੂ ਭਰ ਦਿੰਦੇ ਮੈਨੂੰ।
ਓਕੇ, ਆਉਨੇ ਵੀ ਘਰੋਂ ਪਿੰਡ ਹੋ ਕੇ।
ਚੱਲ ਠੀਕ ਹੈ ਹੈਰੀ, ਫੇ
ਚਲੋ।
ਚੰਗਾ।
ਟਿਊਸ਼ਨ ਤੇ ਚੱਲ ਜਮੀ।
ਲਓ ਜੀ, ਹੁਣ
ਲਓ ਜੀ, ਹੁਣ ਫੇਰ ਦੁਬਾਰਾ ਆਪਾਂ ਆ ਗਏ ਬਰਮਾਲੀਪੁਰ। ਦੇਖਦੇ ਦਿਓਲ ਸਾਹਿਬ ਹੁਣ ਕੀ ਕਰਦੇ, ਕੀ ਕਰਦੇ ਹੀ ਆ।
ਕੀ ਕਰਦੇ ਹੈ? ਰੋਟੀਆਂ ਲਾਉਂਦੇ ਆ।
ਖਾ ਵੀ ਲਈਆਂ, ਤੁਸੀਂ ਤਾਂ ਹੋ ਗਿਆ ਲੇਟ।
ਖਾ ਵੀ ਲਈਆਂ।
ਅਸੀਂ ਹੁਣ ਅੱਗ ਸੇਕਣ ਲੱਗੇ ਆ ਮਾੜੀ ਮਾੜੀ।
ਹੋਰ ਅਸੀਂ ਖਾ ਵੀ ਲਏ।
ਅਸੀਂ ਗਰਮ ਗਰਮ ਖਾਣੀਆਂ ਆ।
ਹਾਂ ਤੇ ਹੁਣੇ ਹੀ ਲਾ ਕੇ ਹਲੇ ਬੰਦ ਹੀ ਕੀਤਾ। ਮੈਂ ਖਾ ਹਟੀ, ਮੰਮੀ ਖਾਂਦੀ ਆ।
ਪਾਪਾ, ਆਪਾਂ ਗਰਮ ਗਰਮ ਖਾਣੀਆਂ।
ਤੇ ਗਰਮ ਆ ਆ ਤੇ ਲੋਹ ਤੇ ਬਹਿ ਜਾ।
ਗਰਮੀ ਆ ਉਹਦੇ ਬਾਅਦ ਜੇ ਲੋ ਉੱਤੇ ਹੀ ਆ
ਲੋ
ਆ ਲੋ ਤੱਤੀ
ਰੱਖੇ,
ਗਰਮੀ ਆ, ਲੋ ਤਾਂ ਗਰਮ।
ਰੱਖੀ ਐ ਰੀ, ਉੱਤੇ ਬਹਿ ਜਾ।
ਜੇ ਬਾਹਲਾ ਉੱਤੇ ਬਹਿ ਕੇ ਖਾ ਲਾ, ਚੁੱਲ੍ਹੇ 'ਚ ਵੜ ਕੇ ਖਾ ਲਾ,
ਨਾ ਨਾ, ਚੁੱਲ੍ਹੇ ਨੂੰ ਵੜ ਕੇ ਖਾਣਾ।
ਨਹੀਂ ਕਿ ਲਾਗੇ ਬਹਿ ਕੇ ਖਾ ਲਾ, ਖਾ ਲਾ ਜਿੱਦਾਂ ਖਾ ਹੁੰਦੇ।
ਸਹੀ ਆ, ਸਹੀ।
ਬਾਹਲਾ ਕਿ ਤਾਂ ਗਰਮ ਗਰਮ ਇਹ
ਗਰਮ ਰੋਟੀਆਂ
ਲਿਆ ਭਾਈ ਬਾਹਰ ਹੀ ਬਾਹਰ ਹੀ ਖਾ ਲੈਣਗੇ ਅੰਦਰ।
ਠੰਡੀ ਕਰਕੇ ਹੀ ਖਾਣੇ ਆ।
ਹੈ।
ਅੰਦਰ ਖਾ ਲੈਨੇ ਕਿ ਬਾਹਰ ਖਾ ਲਈਏ?
ਬਾਹਰ ਹੀ ਇੱਥੇ ਸਹੀ ਆ।
ਨਹੀਂ, ਇੱਥੇ ਬਹਿ ਕੇ ਖਾਣਾ ਤਾਂ
ਤੁਹਾਡੀ।
ਕਮਰੇ ਚ ਨਹੀਂ ਤਾਂ ਅੰਦਰ ਚੱਲ ਜਾ ਕਮਰੇ ਚ।
ਇੱਥੇ ਬਹਿ ਲਓ, ਅੰਦਰ ਬਹਿਣਾ ਅੰਦਰ ਬਹਿ ਕੇ ਖਾ ਲਓ, ਮਰਜ਼ੀ ਆ।
ਇੱਥੇ ਬਹਿ ਜਾਂਦੇ, ਨਹੀਂ ਤੇ ਮੰਜੇ ਤੇ।
ਚਲੋ।
ਚੱਲ ਠੀਕ ਆ।
ਲਓ ਜੀ, ਸਾਗ ਚ ਇੰਨੀ ਮੱਖਣੀ ਪੈ ਗਈ ਆ। ਹੁਣ ਲੱਗਣਾ ਸਾਗ ਤੇ ਸਾਗ ਨਾਲ ਮੱਕੀ ਦੀਆਂ ਰੋਟੀਆਂ। ਇੱਥੇ ਸੂ ਖੁੱਲਾ ਆ ਤਾਂ ਵਧੀਆ ਬਣ ਜਾਂਦੀਆਂ ਹੈਰੀ, ਕਿ ਨਹੀਂ?
ਵੀਡੀਓ।
ਇਹ ਮੱਕੀ ਦੀਆਂ ਰੋਟੀਆਂ।
ਹੂੰ।
ਚੰਗਾ ਬਹਾਨਾ ਤੁਹਾਨੂੰ ਲੱਭਾ, ਉਹਨਾਂ ਨੂੰ ਬਾਤ ਪਾਈ ਰੱਖਦੇ।
ਹੂੰ।
ਉਦਾਂ ਤੇ ਹੈਰੀ ਵੀ ਪਕਾ ਲੈਂਦਾ, ਕਿ ਨਹੀਂ? ਕਿ ਨਹੀਂ?
ਥੋੜੀਆਂ ਥੋੜੀਆਂ।
ਵਿੰਗੀਆਂ ਟੇਢੀਆਂ।
ਥੋੜੀਆਂ ਥੋੜੀਆਂ ਦੇ ਦਿੰਨੀ ਆ ਇੱਕ ਤਾਂ। ਕੱਲੀ ਮੱਖਣੀ ਪਾਈ ਹੱਲੇ ਤਾਂ।
ਹਜੇ ਮੱਖਣੀ ਆ ਕੱਲੀ।
ਫੇ ਮੈਂ ਸਾਗ ਉੱਥੋਂ ਪਾ ਕੇ ਲਿਆਉਣੀ ਆ, ਰੁਕ। ਆਹ ਦੇਖ ਯਾਰ। ਲਓ ਜੀ, ਹੁਣ ਲੱਗ ਪਏ ਆ ਖਾਣ ਚਾਰ ਮੱਕੀ ਦੀ।
ਆ ਜਾਓ ਸਾਰੇ ਜਣੇ, ਮੱਕੀ ਦੀਆਂ ਰੋਟੀਆਂ, ਸਰੋਂ ਦਾ ਸਾਗ
ਹੂੰ, ਗਰਮ ਗਰਮ।
ਖਾ ਲਾ ਰਾਜੇ।
ਬਸ ਖਾਓ ਖਾਓ।
ਆਹ ਨਾਲ ਹੈਗਾ ਨਿੰਬੂ ਦਾ ਅਚਾਰ।
ਮੇਲੇ ਤੇ ਗਏ ਨੇ,
ਹਜੇ ਚੱਲਦਾ ਆ।
ਗਿਆ ਨਹੀਂ ਨਾ।
ਹੂੰ, ਤੂੰ ਹੀ ਨਹੀਂ ਖਾਣ ਗਿਆ ਖਾਦਾ।
ਸਮਰ ਦੀ ਟੌਫੀ ਖਾ ਲਈ ਕਿਸੇ ਨੇ, ਟੌਫੀ ਖਾ ਲਈ ਸਮਰ ਦੀ। ਹੁਣ ਦੇਖੋ,
ਯਾਰ
ਹੈਰੀ ਨੇ ਖਾ ਲਈ, ਹੈਰੀ ਨੇ ਜਾਣ ਕੇ ਖਾਧੀ ਆ।
ਇੰਨੇ ਚਿਰ ਦੀ ਟੌਫੀ ਪਈ ਉੱਥੇ।
ਹੈਰੀ ਆ ਦੇ, ਹੈਰੀ ਬੜਾ ਸ਼ੈਤਾਨ ਆ।
ਇੰਨੇ ਚਿਰ ਦੀ ਪਈ, ਉਨਾ ਚਿਰ ਨਹੀਂ ਜਦੋਂ ਖਾ ਲਈ।
ਹੈਰੀ ਬੜਾ ਸ਼ੈਤਾਨ ਬੱਚਾ।
ਹੈਰੀ ਨੂੰ ਆਦਤ ਆ ਨਿਆਣੇ ਸਤਾਉਣ ਨੂੰ ਉਦਾਂ ਹੀ।
ਅੱਗ ਬਾਲ ਲਓ ਤੇ ਇੱਕ ਵਾਰੀ
ਆ ਹੁਣ ਕੀ ਸਵਾਹ ਸੇਕਦੇ ਵਿੱਚ ਤੇ ਕੱਖ ਵੀ ਨੀ ਗਾ।
ਅੱਗ ਸੇਕਣ
ਉੱਦਾਂ ਹੀ ਬੈਠੇ ਆ।
ਸਵਾਹ ਸੇਕ।
ਹੂੰ।
ਨਹੀਂ, ਮਾੜੀ ਮਾੜੀ ਜਿੱਦਾਂ ਹਨਾ ਉਹਦੇ ਸੇਕਣੀ
ਉਹ ਬਾਲਣੀ ਅੱਗ, ਉਹ ਤੇ ਬਾਲ ਲੈਂਦੀ
ਮਾੜਾ ਮਾੜਾ ਫੱਕਾ ਮਾਰ ਲਓ।
ਅੱਗ।
ਆਹ ਦੇ।
ਹਾਂ
ਆ ਕੋਲੇ ਬਹੁਤ ਮੈਨੂੰ ਖਾਂਦੀ ਹੁੰਦੀ ਸੀ ਨਿੱਕੀ ਹੁੰਦੀ।
ਨਾ ਤਾਂ ਭਲਾ ਮੇਰੇ ਨੂੰ ਮੈਨੂੰ ਖਿਲਾਈ ਜਾ ਸਭ ਕੁਛ। ਉਹਲੇ ਸੇਕਣੀ ਅੱਗ ਸੇਕਣੀ ਨਹੀਂ ਮੰਮੀ, ਰਹਿਣ ਦੇ, ਹੁਣ ਤਾਂ ਚੱਲ ਜਾਣਾ।
ਹੈਂ? ਨਾ, ਮੁੜ ਕੇ ਠੰਡ ਲੱਗਣ ਲੱਗ ਪੈਂਦੀ ਆ। ਸੱਟ ਦੋ ਹੁਣ ਵਿੱਚ ਆ, ਸੱਟ ਦੇ।
ਲੈ ਤਾਂ ਇੱਥੇ ਧੂੰਆਂ ਹੀ ਧੂੰਆਂ ਹੋ ਜਾਣਾ ਈ ਆ ਫਿਰ ਬਾਲਾ।
ਅੱਗ ਬਲ ਜਾਣੀ ਆ, ਧੂੰਆਂ ਕਿੱਦਾਂ ਹੋ ਜਾਣਾ?
ਚੱਲ ਲੈ ਪਾ ਦੇ ਫੇ, ਆਹ ਤੇ ਮੇਰੇ ਕੋਲ ਹੀ ਆ।
ਆ ਡੱਬੀ ਕਿੰਨੀ ਕਿੱਥੇ ਆ? ਹਾਂ ਦੇ ਡੱਬੀ।
ਖੱਬੇ ਹੱਥ ਨਾਲ ਮੈਨੂੰ ਤੀਲੀ ਬਾਲਦੀ ਹੋਈ।
ਨਾ ਚੱਲ।
ਰੋਟੀ ਤੂੰ ਮੈਨੂੰ ਸੱਜੇ ਹੱਥ ਨਾਲ ਖਾਨੀ ਆ ਨਾ?
ਹੂੰ ਹਾਂ।
ਹੂੰ।
ਕੀ ਕਰਨਾ ਦੋਨੋਂ ਜਾਣੇ?
ਕੌਣ ਕੌਣ?
ਕੌਣ ਕੌਣ ਆ?
ਤੁਹਾਡਾ ਦਾ ਨਾਨਾ ਦੇਖੋ ਸ਼ਰਾਬ ਪੀਂਦੇ।
ਸ਼ਰਾਬ ਪੈਗ ਪੀਂਦੇ ਅੰਦਰ?
ਕੀ ਕਰਦੇ ਆ?
ਮੰਮੀ ਆਇਆ ਦੇਖ ਲੈ।
ਨਹੀਂ ਨਹੀਂ, ਹੁਣ ਹੁਣ ਤਾਂ ਹਟ ਗਏ ਹੁਣੇ, ਹਜੇ ਪੀ ਜਾਂਦੇ ਆ।
ਦੇਖ ਲੈ,
ਉਹ ਪੀ ਜਾਂਦੇ ਆ।
ਪੀ ਜਾਂਦੇ ਆ।
ਹਟਦੇ ਹੀ ਨਹੀਂ।
ਅੱਛਾ, ਮੰਮੀ ਦੇਖ ਕੇ ਆਊਗੀ।
ਦੇਖਣ ਚੱਲੀਏ ਆਪਾਂ? ਆਪਾਂ ਚੱਲੀਏ?
ਫੁੱਫੜ ਨਾ ਜਾਇਆ।
ਇਹ ਮੰਮੀ
ਓਏ ਆਪਾਂ ਦੇਖ ਕੇ ਚੱਲੀਏ, ਆ ਜਾ, ਦੇਖ ਕੇ ਆਈਏ।
ਮੰਮੀ ਦੇਖ ਕੇ ਆਵੇ ਡੈਡੀ ਨੂੰ ਜਾ ਕੇ।
ਆ ਜਾ,
ਜਾਂ ਫੁੱਫੂ ਨੂੰ ਦਿਖਾਇਆ।
ਆਇਆ ਦੇਖ ਕੇ। ਕਿੰਨੀ ਕੁ ਪੀਤੀ ਆ?
ਆ ਲੈ, ਮੰਮੀ ਨਾ ਜਾਏ।
ਉਹ ਲੈ ਲਾ ਵੀਡੀਓ ਬਣਾ।
ਵੀਡੀਓ ਬਣਾਉਂਦਾ।
ਨਾ ਆ ਲੈ, ਕਰ ਲੋ ਗੱਲ।
ਤੂੰ ਵੀ ਨਾਲ, ਮੈਂ ਮੈਂ ਵੀ ਆਵਾਂ।
ਰਹਿਣ ਦੇ।
ਆ ਜਾਓ।
ਹੂੰ।
ਹਾਂ, ਠੀਕ ਆ। ਉਹ ਵੀ ਚਾਹ ਪੀਣ ਡਿਆ ਲੱਗਦਾ ਆ।
ਬਿੱਲੇ ਦਾ ਵੀ ਫੋਨ ਆ ਗਿਆ ਵਿੱਚ, ਬਲੌਗ ਦੇ ਵਿੱਚ ਹੀ ਫੋਨ ਆ ਗਿਆ।
ਹੋਰ ਅੱਗ ਬਾਲ ਕੇ ਮੈਂ ਕਿਹਾ ਚੱਲ ਥੋੜੀ ਜਿਹੀ ਸੇਕ ਹੀ ਜਾਂਦੇ ਆ। ਹੋਰ ਕਿੱਦਾਂ, ਠੀਕ ਠਾਕ? ਚੱਲਾਂ ਕੰਮ ਤੇ? ਚੱਲ ਸਹੀ ਆ, ਸਹੀ ਆ।
ਲਓ ਜੀ, ਅੱਜ ਇੱਥੇ ਮੇਲਾ ਵੀ ਸੀਗਾ ਬੋਲਣ ਦਾ, ਪਰ ਆਪਣੇ ਕੋਲ ਦੇਖਣ ਜਾ ਨਹੀਂ ਹੋਇਆ ਕਿਉਂਕਿ ਦੁਕਾਨੇ ਦੋ ਤਿੰਨ ਆਰਡਰ ਸੀਗੇ।
ਚੱਲ ਠੀਕ ਆ, ਚੱਲ ਠੀਕ ਆ, ਬਾਅਦ ਚ ਕਰ।
ਇੱਕ ਜਾਪਾਨ ਤੋਂ ਸਾਡੇ ਵੀਰ ਦਾ ਸੀਗਾ, ਉਹਦਾ ਵੀ ਆਰਡਰ ਕੱਢਣਾ ਸੀਗਾ, ਮਤਲਬ ਵੀਡੀਓ ਕਾਲ ਤੇ ਕੱਪੜੇ ਦਿਖਾਉਣੇ ਸੀ।
ਹਾਏ ਹਾਏ,
ਤੇ ਇੱਕ ਸਾਡਾ ਵੀਰ ਸੀਗਾ ਇਟਲੀ ਚੋਂ, ਦੋਵਾਂ ਦਾ ਆਰਡਰ ਕਰਕੇ ਹੈਰੀ ਤੇ ਫਿਰ ਟਿਊਸ਼ਨ ਤੇ ਚੱਲ ਜਾਂਦਾ ਹੁਣ, ਕਿ ਨਹੀਂ ਹੈਰੀ? ਉਹਦਾ ਕੰਮ ਚਾਹੀਦਾ ਸੀ ਤੁਰਨ ਫਿਰਨ ਵਾਲਾ ਨਾ, ਘੁੰਮਣ ਫਿਰਨ ਵਾਲਾ ਕੰਮ ਵਧੀਆ ਸੀ। ਤੁਰੇ ਫਿਰਦੇ ਡੇਲੀ ਬਲੌਗ ਬਣਾਉਂਦੇ ਜੀ ਲੱਗਾ ਰਹਿੰਦਾ।
ਜੀ ਜਿਹਾ ਲੱਗਾ ਰਹਿੰਦਾ ਫੇ ਇਹਨਾਂ ਦਾ।
ਬੰਨਣ ਵਾਲਾ ਕੰਮ ਹੋ ਗਿਆ ਦੁਕਾਨੇ ਹੁਣ, ਬੰਦਾ ਕੋਈ ਜਾਤੇ ਕੋਈ ਬਹਿਣ ਵਾਲਾ ਕੰਮ ਔਖਾ ਹੋ ਜਾਂਦਾ ਇੱਕ।
ਬਹਿਣਾ ਹੀ ਪੈਣਾ। ਜਦੋਂ ਗਾ- ਬੈਠੋ ਉਦੋਂ ਦੁਕਾਨ ਤੇ ਕੋਈ ਆਉਂਦਾ ਨਹੀਂ।
ਉਹੀ ਤੇ ਗੱਲ ਆ, ਜਦੋਂ ਮਾੜਾ ਜਿਹਾ ਕਿਤੇ ਬਾਹਰ ਗਿਆ ਮਗਰ ਹੀ ਫੋਨ ਆ ਜਾਂਦਾ ਮਗਰ ਹੀ।
ਹਾਂ, ਕੱਲ ਉਦਣ ਵੀ ਗਏ ਤਾਂ ਉਧਰੋਂ ਮਗਰੋਂ ਆ ਗਿਆ।
ਇਹ ਵੀ ਜਦੋਂ ਦੁਕਾਨ ਤੋਂ ਬਾਹਰ ਉਦੋਂ ਹੀ ਦੁਕਾਨ ਤੇ ਗਾਹਕ ਆ ਜਾਂਦਾ, ਜਦੋਂ ਦੁਕਾਨੇ ਬੈਠੇ ਰਹੀਦਾ ਆ ਉਦੋਂ
ਹੂੰ, ਉਹਦਾ ਹੀ ਫੋਨ।
ਇੱਕ ਹੋਰ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਦੂਰੋਂ ਆਉਂਦੇ ਆ ਵੀ ਮੈਂ ਫੋਨ ਕਰਕੇ ਆਇਆ ਕਰੋ ਵੀਰ।
ਗਾਹਕ ਕੋਈ ਨਹੀਂ ਆਉਂਦਾ।
ਮੈਂ ਆਪਣਾ ਨੰਬਰ ਦਿੱਤਾ ਆ ਚੁਰਾਸੀ ਸੈਂਤੀ ਇਕਾਨਵੇਂ ਚੌਂਤੀ ਤਿਹੱਤਰ। ਤੁਸੀਂ ਜਦੋਂ ਵੀ ਦੂਰੋਂ ਆਉਣਾ ਫੋਨ ਕਰਕੇ ਆਉਣਾ। ਕਿ ਵੇਲੇ ਆਪਾਂ ਕਿਤੇ ਗਏ ਹੁੰਨੇ ਫਿਰ ਤੁਹਾਨੂੰ ਮੁੜਨਾ ਪੈਂਦਾ, ਫਿਰ ਮੈਨੂੰ ਬਹੁਤ ਹੁੰਦਾ ਵੀ ਵੀਰ ਏਡੀ ਦੂਰੋਂ ਆਏ ਆ ਤੇ ਉਦਾਂ ਹੀ ਮੁੜ ਗਿਆ। ਇਸ ਕਰਕੇ ਤੁਸੀਂ ਜਦੋਂ ਵੀ ਆਉਣਾ ਇਹ ਜ਼ਰੂਰ ਬੇਨਤੀ ਆ ਵੀ ਫੋਨ ਕਰਕੇ ਆਉਣਾ, ਠੀਕ ਆ ਨਾ?
ਸਹੀ ਗੱਲ ਆ।
ਤੇ ਫੇਰ ਬੰਦਾ ਇੱਥੇ ਤੁਹਾਨੂੰ ਵੇਟ ਵੀ ਕਰ ਲੈਂਦਾ, ਕਿਤੇ ਜਾਂਦਾ ਵੀ ਨਹੀਂ, ਹਨਾ?
ਰੋਟੀ ਲੈ ਲਈ ਆ, ਸਾਗ ਲੈ ਲਿਆ ਆ।
ਤੇ ਥੋੜੀ ਜਿਹੀ ਮੇਰੇ ਭੱਜ ਨੱਠ ਉਧਰ ਸੀ, ਇੱਕ ਵੀਰ ਜਿਹੜਾ ਬਿਮਾਰ ਉਹਨੂੰ ਵੀ ਦਾਖਲ ਕਰਾਇਆ ਤੇ ਉਹ ਵੀ
ਉਹਦਾ ਵੀ ਦੱਸ ਦੋ ਕੀ ਆਇਆ ਮਾੜਾ ਜਿਹਾ ਬਲੌਗ ਦਾ।
ਆਹ ਮਾੜਾ ਜਿਹਾ ਦੱਸ ਹੀ ਦਵੋ ਵਿੱਚ।
ਉਹ ਵੀ ਤਾਂ ਹਜੇ ਪ੍ਰੋਸੀਜਰ ਉਹਦਾ ਹਨਾ, ਪਹਿਲਾਂ ਪ੍ਰੋਸੀਜਰ ਇਹ ਸੀਗਾ ਵੀ ਆਪਾਂ ਚੂਲਾ ਉਹਦਾ ਚੇਂਜ ਕਰਾਉਣਾ ਸੀਗਾ, ਮੈਂ ਸਾਰੇ ਵੀਰਾਂ ਨੂੰ ਦੱਸਣਾ ਸੀ। ਪਰ ਉਹਦਾ ਹੁਣ ਪ੍ਰੋਸੀਜਰ ਇਹ ਹੋ ਗਿਆ ਵੀ ਪਹਿਲਾਂ ਉਹਦੀ ਇਨਫੈਕਸ਼ਨ ਹੀ ਇੰਨੀ ਹੋਈ ਆ, ਉਹ ਕਹਿੰਦੇ ਸਭ ਤੋਂ ਪਹਿਲਾਂ ਤੇ ਚੂਲਾ ਕੱਢਣਾ ਪੈਣਾ, ਫੇਰ ਇਨਫੈਕਸ਼ਨ ਠੀਕ ਕਰਨੀ ਪੈਣੀ, ਫੇਰ ਚੂਲਾ ਪਾਉਣ ਦਾ ਪ੍ਰੋਸੀਜਰ ਹੋਣਾ ਕੋਈ ਹਿਸਾਬ ਕਿਤਾਬ, ਨਹੀਂ ਤਾਂ ਉਨਾ ਚਿਰ ਨਹੀਂ। ਹੁਣ ਉਹਨੂੰ ਇੰਨੇ ਚਿਰ ਦਾ ਬਿਮਾਰ ਰਿਹਾ ਆ ਤੇ ਵਿੱਚ ਪੀਲੀਏ ਪੁਲੀਏ ਦਾ ਵੀ ਚੱਕਰ ਆ, ਉਹਦਾ ਕਰਕੇ ਕੋਈ ਛੇਤੀ ਡਾਕਟਰ ਕਹਿੰਦਾ ਪਹਿਲਾਂ ਟੈਸਟ ਕਰਾਉਣੇ, ਤੇ ਇੱਕ ਇਧਰੋਂ ਮੇਰੀ ਸ਼ੌਪ ਬੰਦ ਕਰਕੇ ਜਾਣਾ ਪੈਂਦਾ। ਮੈਂ ਦੇਖਿਆ ਹਿਸਾਬ ਕਿਤਾਬ, ਇਹ ਤਾਂ ਬੰਦਾ ਵਿਹਲਾ ਹੋਵੇ ਵੀਰੇ ਫੇਰ ਜਾ ਹੁੰਦਾ, ਇੰਨੀ ਟੈਨਸ਼ਨ ਹੈ। ਹੁਣ ਬੀੜਾ ਚੱਕਿਆ ਤਾਂ ਹੈਗਾ ਵੀ ਇੱਕ ਵਾਰੀ ਤਾਂ ਜ਼ਰੂਰ ਸਿਰੇ ਲਾਵਾਂਗੇ ਜਿੱਦਾਂ ਵੀ ਹੈਗਾ, ਬਾਬਾ ਮਿਹਰ ਕਰੇ। ਤੇ ਬਹੁਤ ਵੀਰਾਂ ਨੇ ਮਦਦ ਵੀ ਕੀਤੀ ਆ। ਉਹ ਵੀ ਮੈਂ ਤਾਂ ਨਹੀਂ ਹਜੇ ਬਲੌਗ ਬਣਾਇਆ ਕਿਉਂਕਿ ਮੈਂ ਕਹਿੰਦਾ ਉਹ ਬਲੌਗ ਉਦੋਂ ਬਣਾਉਣਾ ਆਪਾਂ ਜਦੋਂ ਉਹਨਾਂ ਨੂੰ ਦਾਖਲ ਆਪਰੇਸ਼ਨ ਹੋ ਕੇ ਸਾਰਾ ਪ੍ਰੋਸੀਜਰ ਹੋ ਗਿਆ, ਕਿੰਨੇ ਪੈਸੇ ਆਏ, ਕਿੰਨੇ ਲੱਗੇ, ਕੀ ਸਿਸਟਮ, ਹਜੇ ਕੋਈ ਹਿਸਾਬ ਕਿਤਾਬ ਨਹੀਂ ਹੁੰਦਾ। ਭੱਜ ਨੱਠ 'ਚ ਇੱਧਰ ਉੱਧਰ ਉੱਧਰ ਲੱਗੀ ਜਾਂਦੇ, ਕਿਉਂਕਿ ਕਦੀ ਕਿਤੇ ਜਾਂਦੇ ਕਦੀ ਕਿਤੇ ਜਾਂਦੇ, ਹਜੇ ਕੋਈ ਜਿੰਨਾ ਚਿਰ ਉਹਦਾ ਨਾ ਪੂਰੇ ਟੈਸਟ ਕਲੀਅਰ ਨਹੀਂ ਹੁੰਦੇ। ਹੁਣ ਮੈਨੂੰ ਇਹ ਵੀ ਡਰ ਆ ਵੀ ਪਹਿਲਾਂ ਉਹਨੂੰ ਜਿਹੜਾ ਜਿੱਦਾਂ ਪੀਲੀਆ ਆ ਵੀ ਸ਼ਾਇਦ ਉਹਦੀ ਨਾ ਦਵਾਈ ਖਾਣੀ ਪਵੇ, ਹਨਾ, ਵੀ ਮਤਲਬ ਉਹਦੀ ਨਾ ਦਵਾਈ ਖਾਣੀ ਪਵੇ। ਜਿੰਨਾ ਚਿਰ ਉਹ ਨਹੀਂ ਠੀਕ ਹੁੰਦਾ, ਉਨਾ ਚਿਰ ਆਪਰੇਸ਼ਨ ਨਹੀਂ ਹੋਣਾ। ਹੁਣ ਉਹ ਕਿੰਨਾ ਚਿਰ ਦਵਾਈ ਖਾਣੀ ਪੈਣੀ, ਕੀ ਹਿਸਾਬ ਕਿਤਾਬ ਆ ਇਹ ਹੁਣ ਹਿਸਾਬ ਕ- ਮੈਂ ਹੁਣ ਇਹ- ਇਹ ਆਪਾਂ ਇਦਾਂ ਦਾ ਕਦੀ ਕੰਮ ਨਹੀਂ ਕੀਤਾ, ਪਹਿਲੀ ਵਾਰੀ ਪਏ ਆ, ਪਰ ਆਉਣ ਜਾਣ ਬਹੁਤ, ਆਉਣ ਜਾਣ ਚ ਖੱਜਲ ਖਰਾਬੀ ਬਹੁਤ ਆ। ਚੱਲ ਖੱਜਲ ਖਰਾਬੀ ਕਰਕੇ ਵੀ ਬਾਬਾ ਉਹਨੂੰ ਵੀਰ ਨੂੰ ਆਰਾਮ ਦੇ ਦੇਵੇ, ਇੰਨਾ ਹੀ ਬਹੁਤ ਆ, ਤੰਦਰੁਸਤ ਕਰ ਦੇਵੇ। ਤੇ ਇੱਕ ਵਾਰੀ ਤੇ ਜ਼ਰੂਰ ਕੋਈ ਨਾ ਕੋਈ ਹੀਲਾ ਲਾਵਾਂਗੇ। ਬਾਕੀ ਜਿਹੜੇ ਵੀਰਾਂ ਨੇ ਸਪੋਰਟ ਕੀਤੀ ਆ, ਉਹਨਾਂ ਦਾ ਵੀ ਬਲੌਗ ਸਪੈਸ਼ਲ ਬਣਾਵਾਂਗੇ। ਤੇ ਹਜੇ ਮੈਂ ਕਹਿੰਦਾ ਵੀ ਉਹਨੂੰ ਦਾਖਲ ਹੋ ਜਾਵੇ, ਵੀ ਸ਼ੁਰੂ ਕੰਮ ਹੋ ਜਾਵੇ ਕੋਈ ਨਾ ਕੋਈ। ਕੀ ਹੋਇਆ?
ਚਮਟਾ ਲਾਵਾ ਕਹਿੰਦੇ ਤੱਤਾ ਤੱਤਾ ਗਲਾ ਵਿੱਚ।
ਹਮ,
ਉਹ ਨਹੀਂ ਨਹੀਂ, ਜਾਣ ਤੇ ਨਹੀਂ। ਚਲੋ ਐਂਡ ਕਰ ਦੋ, ਬਲੌਗ ਵੀ ਬਹੁਤ ਲੰਬਾ ਹੋ ਜਾਣਾ।
ਚਲੋ।
ਘਰੇ ਜਾ ਕੇ ਰੋਟੀ ਲੈ ਕੇ ਜਾਣੀ ਬੀਬੀ ਹੁਣਾਂ ਲਈ।
ਹਜੇ ਦਿਓਲ ਸਾਹਿਬ ਨੇ ਰੋਟੀ ਲੈ ਕੇ ਜਾਣੀ, ਨਾਲ ਡੋਲੂ ਵੀ ਲਿਆਂਦਾ ਆ।
ਚੈੱਕ ਕਰ ਲਈ ਆ।
ਇਹਦਾ ਚੰਗਾ ਸੂਤ ਇੱਥੇ ਆਇਆ।
ਦੇ ਆ ਤੜਕੇ।
ਦੇਖ ਲੈ ਧੰਨਾ ਉਹ ਮਾਮਾ ਜਿਹੜੀਆਂ, ਦੇਖ ਲੈ ਇਦਾਂ ਹਨਾ, ਸਾਰੀ ਉਮਰ ਕਹਿੰਦੀਆਂ ਹੁੰਦੀਆਂ ਕੁੜੀਆਂ ਮਾਵਾਂ ਸੋਚਦੀਆਂ, ਇਹ ਤਾਂ ਦਿਓਲ ਸਾਹਿਬ ਤਾਂ ਮਾਂ ਨੂੰ ਹੀ ਖਾਈ ਜਾਂਦੀ ਆ ਇੱਧਰ।
ਦੂਜਾ ਆ। ਮੈਂ ਕੀਤੀ ਉਹ ਕੀ ਕਹਿੰਦੇ, ਕੀ ਕਹਿੰਦੇ, ਕੀ ਕਿਹਾ?
ਮੈਂ ਕਹਿੰਦਾ ਵੀ ਕੁੜੀਆਂ ਕਿੰਨੀਆਂ ਕਰਦੀਆਂ ਆਪਣੀਆਂ, ਮਤਲਬ ਮਾਵਾਂ ਦੀਆਂ ਕਿੰਨਾ ਕਰਦੇ, ਕੋਈ ਮੁੰਡੇ ਨਹੀਂ ਕਰਦੇ। ਤੇ ਦੋਸਤ ਤੇ ਇਹ ਗੱਲ ਮੈਂ ਪੂਰੀ ਤੇ ਕਰ ਲੈਂਦੇ ਮੈਨੂੰ ਗੱਲ।
ਨਹੀਂ, ਕੁਛ ਹੋਰ ਕਿਹਾ ਹੋਣਾ।
ਮੈਂ ਕਿਹਾ ਵੀ ਕੁੜੀਆਂ ਮਾਵਾਂ ਦਾ ਕਿੰਨਾ ਕਰਦੀਆਂ, ਇੱਧਰ ਤਾਂ ਦਿਓ ਸਾਹਿਬ ਪਿੰਡ ਨੂੰ ਹੀ ਢੋਈ ਜਾਂਦੀ ਆ ਸਾਗ ਮੱਕੀ ਦੀਆਂ ਰੋਟੀਆਂ।
ਸਾਰਾ ਕੰਮ ਪਿੰਡ।
ਹੈਂ?
ਆ ਮੈਂ ਸੱਚੀ ਚਮਟਾ ਲਾ ਦੇਣਾ ਹੁਣ ਤੇਰੇ।
ਨਾ।
ਚਲੋ ਠੀਕ ਆ, ਓਕੇ ਬਾਏ। ਚੜ੍ਹਦੀ ਕਲਾ ਰਹੋ, ਤੰਦਰੁਸਤ ਰਹੋ ਤੇ ਖੁਸ਼ ਰਹੋ ਤੇ ਜਿਉਂਦੇ ਵਾਸਤੇ ਰਹੋ। ਮਿਲਦੇ ਆ ਨੈਕਸਟ ਬਲੌਗ।
ਪੈਸਾ।
ਚਲੋ ਦਿਓ ਸਾਹਿਬ, ਓਕੇ ਬਾਏ ਕਰ ਦੋ। Bye, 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 bye.
okay ਜੀ, ਸਤਿ ਸ੍ਰੀ ਅਕਾਲ। ਅਸੀਂ ਚੱਲੇ ਹੁਣ ਘਰ ਨੂੰ।
Okay, bye bye.